ਅੱਜ ਜੋ ਕਿ ਸੰਯੁਕਤ ਮੋਰਚੇ ਦੀ ਕਾਲ ਤੇ 5 ਤਰੀਕ ਨੂੰ ਰਹਿੰਦੀਆਂ ਮੰਗਾਂ ਮਨਾਉਣ ਦੇ ਲਈ ਕਿਸਾਨ ਸੰਯੁਕਤ ਮੋਰਚੇ ਵੱਲੋਂ ਚੰਡੀਗੜ੍ਹ ਵਿਖੇ 7 ਰੋਜ਼ਾ ਧਰਨਾ ਲਾਇਆ ਜਾ ਰਿਹਾ ਹੈਗਾ। ਉਹਦੇ ਸੰਬੰਧ ਵਿੱਚ ਪਿੰਡ ਖਿਆਲਾ ਕਲਾਂ ਦੀ ਇਕਾਈ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਧਨੇਰ, ਉਹਨਾਂ ਦੀ ਅਗਵਾਈ ਹੇਠ ਇੱਕ ਮੀਟਿੰਗ ਕੀਤੀ ਗਈ ਪਿੰਡ ਖਿਆਲਾ ਕਲਾਂ ਦੀ ਇਕਾਈ ਵੱਲੋਂ। ਜੋ ਵੀ ਉੱਥੇ ਰਾਸ਼ਨ ਪਾਣੀ ਜਾਂ ਜਿਵੇਂ ਵੀ ਜਥੇਬੰਦੀ ਨੇ ਕੋਈ ਕਾਲ ਦਿੱਤੀ, ਉਸ ਦੇ ਮੁਤੱਲਕ ਸਰਬਸੰਮਤੀ ਨਾਲ ਸਾਰਿਆਂ ਨੇ ਪੂਰਾ ਵੱਧ ਚੜ੍ਹ ਕੇ ਵਰਕਰਾਂ ਨੇ ਹਿੱਸਾ ਲਿਆ ਤੇ ਬੜੇ ਉਤਸ਼ਾਹ ਨਾਲ ਸਾਰਿਆਂ ਨੇ ਹਾਜ਼ਰੀ ਉੱਥੇ ਲਵਾਉਣ ਦੀ, ਜਾਣ ਦੀ ਪੂਰੀ ਤਨਦੇਹੀ ਨਾਲ ਹਾਂ ਕੀਤੀ। ਜਿਵੇਂ ਕਿ ਸਾਨੂੰ ਦੋ ਟਰਾਲੀਆਂ, ਜਿੰਨੇ ਬੰਦੇ ਆਪਦਾ ਰਾਸ਼ਨ ਪਾਣੀ ਲਾਇਆ ਸੀ, ਵੱਧ ਤੋਂ ਵੱਧ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਾਂਗੇ। 5 ਤਰੀਕ ਨੂੰ ਇੱਥੋਂ ਚਾਲੇ ਪਾਵਾਂਗੇ। ਅੱਜ ਮੀਟਿੰਗ ਦੇ ਵਿੱਚ ਇਹ ਮਤਾ ਪਾਸ ਕੀਤਾ ਗਿਆ ਕਿ ਵੱਧ ਤੋਂ ਵੱਧ ਪੂਰੀ ਤਨਦੇਹੀ ਨਾਲ ਜਿਵੇਂ ਵੀ ਪੰਜਾਬ ਦੀ ਕੋਈ ਕਾਲ ਆਉਂਦੀ ਹੈ ਜਥੇਬੰਦੀ ਦੀ ਜਾਂ ਸੰਯੁਕਤ ਮੋਰਚੇ ਦੀ, ਤਾਂ ਉਹ 'ਤੇ ਪੂਰੀ ਤਨਦੇਹੀ ਨਾਲ ਉਹਦਾ ਫਰਜ਼ ਨਿਭਾਇਆ ਜਾਵੇਗਾ।